ਕਾਦਿਆਂ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮਦਿਨ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਇਹ ਜਨਮਦਿਨ ਪ੍ਰਤਾਪ ਨਗਰ ਕਾਦੀਆਂ 'ਚ ਮਨਾਇਆ ਗਿਆ। ਇਸ ਮੌਕੇ ਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਗੋੜਾ, ਅਕਾਲੀ ਨੇਤਾ ਜਰਨੈਲ ਸਿੰਘ ਮਾਹਲ, ਐਮਸੀ ਗੁਰਬਚਨ ਸਿੰਘ, ਪਰਸੋਤਮ ਲਾਲ, ਆਮ ਆਦਮੀ ਪਾਰਟੀ ਵੱਲੋਂ ਜਗਰੂਪ ਸਿੰਘ ਸੇਖਵਾਂ, ਡਾਕਟਰ ਰਕੇਸ਼ ਕੁਮਾਰ ਕਾਲੀਆ, ਗੁਰਮੇਜ ਸਿੰਘ ਕਾਮਰੇਡ ਅਤੇ ਹੋਰ ਸੰਗਤ ਮੱਥਾ ਟੇਕਣ ਪਹੁੰਚੀ।
ਜੀ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਬੈਠੇ ਲੋਕ, ਇਸ ਭਜਨ ਦੀ ਹਾਜ਼ਰੀ ਪ੍ਰਵਾਨ ਕਰੋ ਜੀ। ਕਾਰਜ ਪੂਰੇ ਹੁੰਦੇ ਗੁਰਾਂ ਨੂੰ ਧਿਆਇਆ, ਨਾਮ ਗਿਆਨ ਦਿੱਤਾ ਮਨ 'ਚ ਵਸਾਇਆ। ਨਾਮ ਗਿਆਨ ਦਿੱਤਾ ਮਨ 'ਚ ਵਸਾਇਆ। ਕਾਰਜ ਪੂਰੇ ਹੁੰਦੇ ਗੁਰਾਂ ਨੂੰ ਧਿਆਇਆ, ਨਾਮ ਗਿਆਨ ਦਿੱਤਾ ਮਨ 'ਚ ਵਸਾਇਆ। ਨਾਮ ਗਿਆਨ ਦਿੱਤਾ ਮਨ 'ਚ ਵਸਾਇਆ। ਰੱਖੇ ਵਿਸ਼ਵਾਸ ਜਿਹੜਾ ਉਹ ਤਰ ਜਾਵੇ, ਰੱਖੇ ਵਿਸ਼ਵਾਸ ਜਿਹੜਾ ਉਹ ਤਰ ਜਾਵੇ। ਆਪਣੇ ਗੁਰੂ ਦੀ ਜਿਹੜਾ ਓਟ ਨਿਭਾਵੇ, ਆਪਣੇ ਗੁਰੂ ਦੀ ਜਿਹੜਾ ਓਟ ਨਿਭਾਵੇ। ਗੁਰੂ ਚਰਨਾਂ 'ਚ ਸੱਚੇ ਹੋ, ਗੁਰੂ ਚਰਨਾਂ 'ਚ ਸੱਚੇ ਦਿਲ ਨਾਲ ਆਇਆ, ਮਨ 'ਚ ਵਸਾਇਆ। ਕਾਰਜ ਪੂਰੇ ਹੁੰਦੇ ਗੁਰਾਂ ਨੂੰ ਧਿਆਇਆ।
ਵਾਹਿਗੁਰੂ, ਵਾਹਿਗੁਰੂ। ਨਾਗਣ ਚੜ੍ਹੀ ਕੁਮਾਰੀ, ਜੋਗਣ ਹੋ ਗਈ ਰਾਜਕੁਮਾਰੀ।
ਰਵਿਦਾਸ ਜੀ ਦੇ ਜਨਮ ਦਿਨ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਔਰ ਇਹ ਸਾਡੇ ਭਗਤ ਰਵਿਦਾਸ ਜੀ ਸਾਰੇ ਸੰਸਾਰ ਤੋਂ, ਮਤਲਬ ਬਹੁਤ ਹੀ ਜ਼ਿਆਦਾ ਸਾਰੇ ਸੰਸਾਰ ਦੇ ਵਿੱਚ ਇਹਨਾਂ ਦੀ ਸ਼ੋਭਾ ਹੈ, ਕਿਉਂਕਿ ਬੜੇ ਵੱਡੇ ਭਗਤ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਗਤ, ਗੁਰੂ ਕਹਿ ਲੈਣਾ, ਸਤਿਗੁਰੂ ਕਹਿ ਲੈਣਾ, ਭਗਤ ਕਹਿ ਲੈਣਾ, ਇਹ ਕਿਸੇ ਆਮ ਵਿਅਕਤੀ ਦੇ ਨਾਂ ਨਾਲ ਨਹੀਂ ਲੱਗ ਸਕਦਾ। ਅੱਜ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਸੀਸ ਝੁਕਾਉਂਦਾ ਨਾ, ਤੇ ਉਹਦਾ ਸੀਸ ਨਾਲ ਹੀ ਭਗਤਾਂ ਨੂੰ ਝੁਕ ਜਾਂਦਾ ਹੈ। ਕਿਸੇ ਦੁਨਿਆਵੀ ਮਨੁੱਖ ਦੀ ਬਾਣੀ ਇਸ ਗ੍ਰੰਥ ਦੇ ਵਿੱਚ ਨਹੀਂ ਲਿਖੀ ਗਈ। ਉਹਨਾਂ ਸ੍ਰੇਸ਼ਟ ਭਗਤਾਂ ਦੀ ਬਾਣੀ ਹੀ ਦਰਜ ਕੀਤੀ ਗਈ ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਪ੍ਰਾਪਤ ਹੋ ਗਿਆ। ਭਾਈ ਪਿੰਦਰਪਾਲ ਸਿੰਘ ਜੀ ਨੇ ਬੜੀਆਂ ਚਾਰ ਸੁੰਦਰ ਲਾਈਨਾਂ ਲਿਖੀਆਂ। ਉਹ ਆਂਹਦੇ, ਉੱਚੀਆਂ ਜਾਤਾਂ ਵਾਲੇ ਬ੍ਰਹਮ ਦੀ ਗੱਲ ਕਰਨ ਵਾਲੇ ਚੰਮ ਤੱਕ ਹੀ ਸੀਮਤ ਰਹਿ ਗਏ। ਉੱਚੀਆਂ ਜਾਤਾਂ ਵਾਲੇ ਬ੍ਰਹਮ ਦੀ ਗੱਲ ਕਰਨ ਵਾਲੇ ਚੰਮ ਤੱਕ ਹੀ ਸੀਮਤ ਰਹਿ ਗਏ। ਚੰਮ ਦਾ ਕੰਮ ਕਰਨ ਵਾਲੇ ਬ੍ਰਹਮ ਨੂੰ ਪਛਾਣ ਕੇ ਬ੍ਰਹਮ ਦਾ ਰੂਪ ਧਾਰਨ ਕਰ ਗਏ। ਅਸੀਂ ਕਿੱਥੇ ਖਲੋਤੇ ਆਂ? ਅਸੀਂ ਤੇ ਆਪਣੇ ਚੰਮ ਤੱਕ ਹੀ ਸੀਮਤ ਹਾਂ। ਉਹਨਾਂ ਨੇ ਚੰਮ ਦਾ ਕੰਮ ਕੀਤਾ, ਉਸ ਚੰਮ ਦੇ ਕੰਮ ਕਰਦਿਆਂ ਕਰਦਿਆਂ ਉਹਦੇ ਚੋਂ ਬ੍ਰਹਮ ਦਾ ਪ੍ਰਾਪਤੀ ਹੋ ਗਈ। ਐਸੇ ਭਗਤਾਂ ਪਰਥਾਏ ਸਾਡੇ ਵਰਗੇ ਅਣਜਾਣ ਵਿਅਕਤੀ ਕੁਝ ਨਹੀਂ ਕਹਿ ਸਕਦੇ। ਉਹਨਾਂ ਨੇ ਅਰਦਾਸ ਕੀਤੀ ਏ, ਹਮ ਸਰ ਦੀਨ ਦਿਆਲ ਨਾ ਤੁਮ ਸਰ।
ਦਾਸ ਜੀ ਦੇ ਜਿਹੜੇ ਜਨਮ ਦਿਹਾੜੇ ਤੇ ਅਸੀਂ ਇੱਥੇ ਸ਼ਿਰਕਤ ਕੀਤੀ ਆ ਔਰ ਮੈਂ ਸਭ ਤੋਂ ਪਹਿਲੋਂ ਤੇ ਸਾਰੇ ਸੰਸਾਰ ਦੇ ਵਿੱਚ ਜਿੱਥੇ ਵੀ ਭਗਤ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਅਨੁਯਾਈ ਆ, ਸੰਗਤ ਵਸਦੀ ਆ, ਉਹਨਾਂ ਦੇ ਪੈਰੋਕਾਰ ਵਸਦੇ ਆ, ਸਾਰਿਆਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਔਰ ਆਓ ਅੱਜ ਅਸੀਂ ਪ੍ਰਣ ਕਰੀਏ ਕਿ ਜੋ ਸਾਨੂੰ ਭਗਤ ਜੀ ਨੇ ਜਿਹੜਾ ਵਾ ਜੀਵਨ ਜਾਚ ਦੱਸੀ ਆ, ਜੋ ਸਿੱਖਿਆਵਾਂ ਦੱਸੀਆਂ ਨੇ, ਜੋ ਉੱਚ ਆਪਣਾ ਮਿਆਰਾਂ ਤੇ ਕਦਰਾਂ ਕੀਮਤਾਂ ਵਾਲਾ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ, ਉਹਦੇ ਤੋਂ ਬਹੁਤ ਕੁਝ ਸਾਰੀ ਮਨੁੱਖਤਾ ਨੂੰ ਜਿਹੜਾ ਵਾ ਉਹ ਸਿੱਖਣ ਨੂੰ ਮਿਲਦਾ। ਆਓ ਅਸੀਂ ਉਹਨਾਂ ਦੀਆਂ ਸਿੱਖਿਆਵਾਂ